ਮੈਂ ਇੱਕ ਕਿਸਾਨ ਹਾਂ, ਜਿਹੜੀ ਮੇਰੇ ਨਾਲ ਮੇਰੇ ਹਸਬੈਂਡ ਸਤਪਾਲ ਸਿੰਘ, ਅਸੀਂ ਰਲ ਕੇ ਖੇਤੀ ਕਰਦੇ ਹਾਂ, ਜਿਹਦੇ ਵਿੱਚ ਸਾਡੇ ਆਪਣੇ ਦਸ ਖੇਤ ਨੇ ਅਤੇ ਦਸ ਖੇਤ ਅਸੀਂ ਹਾਲੇ 'ਤੇ ਲਏ ਆ, ਜਿਹਦੇ ਵਿੱਚ ਅਸੀਂ ਝੋਨਾ, ਕਣਕ, ਪੱਠੇ ਅਤੇ ਪਸ਼ੂਆਂ ਦੇ ਜੋ ਵੀ ਚਾਰਾ ਹੁੰਦਾ ਉਹ ਅਸੀਂ ਬੀਜਦੇ ਹਾਂ। ਅਸੀਂ ਦੋਨੇ ਜਾਣੇ ਰਲ ਕੇ ਖੇਤੀ ਕਰੀਦੀ ਆ ਅਤੇ ਨਾ ਹੀ ਅਸੀਂ ਕਿਸੇ ਦੀ ਅੱਜ ਤੱਕ ਵੀ ਹੈਲਪ ਲਈ ਆ। ਜਿੰਨਾ ਹੋ ਸਕੇ ਅਸੀਂ ਖੁਦ ਕਰਦੇ ਹਾਂ, ਜਿਹਦੇ ਵਿੱਚ ਅਸੀਂ ਝੋਨਾ ਬੀਜਦੇ ਹਾਂ। ਕਣਕ ਬੀਜਣ ਨੂੰ ਪਹਿਲਾਂ ਅਸੀਂ ਜੰਤਰ ਅਤੇ ਜਾਂ ਮੂੰਗੀ ਬੀਜੀ ਜਾਂਦੀ ਹੈ, ਜਿਹਦੇ ਵਿੱਚ ਥੋੜ੍ਹੀ ਜਿਹੀ ਮੂੰਗੀ ਦੀ ਤੁੜਾਈ ਵੀ ਕੀਤੀ ਜਾਊਗੀ ਅਤੇ ਬਾਅਦ ਵਿੱਚ ਉਹਨਾਂ ਨੂੰ ਖੇਤਾਂ ਵਿੱਚ ਹੀ ਵਾਹਿਆ ਜਾਊਗਾ, ਜਿਹਦੇ ਨਾਲ ਸਾਡੇ ਲਈ ਹਰੀ ਖਾਦ ਤਿਆਰ ਹੋ ਜਾਊਗੀ। ਇਸ ਦੇ ਨਾਲ ਨਾਲ ਅਸੀਂ ਥੋੜ੍ਹੇ ਜਿਹੇ ਪਸ਼ੂ ਪਾ ਵੀ ਰੱਖੇ ਆ, ਮੁਰਗੀਆਂ ਵੀ ਰੱਖੀਆਂ ਨੇ। ਅਤੇ ਮੈਂ ਆਮ ਬੀਬੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਖੁਦ ਨਾਲ ਰਲ ਕੇ ਕੰਮ ਕਰਾਓ ਤਾਂ ਸਾਨੂੰ ਬਾਹਰੋਂ ਕਿਸੇ ਦੀ ਵੀ ਹੈਲਪ ਲੈਣ ਦੀ ਲੋੜ ਨਹੀਂ ਪਊਗੀ ਅਤੇ ਨਾ ਹੀ ਸਾਡੇ ਸਿਰ 'ਤੇ ਕਰਜ਼ਾ ਹੋਊਗਾ। ਜੇ ਅਸੀਂ ਕੁਛ ਮੁਰਗੀਆਂ, ਮੈਂ ਪੰਦਰਾਂ ਮੁਰਗੀਆਂ ਤੋਂ ਕੰਮ ਸ਼ੁਰੂ ਕੀਤਾ ਸੀ, ਜਿਹਦੇ ਨਾਲ ਹੌਲੀ ਹੌਲੀ ਵਧਾ ਕੇ ਮੈਂ ਤੀਹ ਪੈਂਤੀ ਮੁਰਗੀਆਂ ਤੋਂ ਵੱਧ ਕਰ ਚੁੱਕੀ ਹਾਂ, ਜਿਹਦੇ ਨਾਲ ਅਸੀਂ ਥੋੜ੍ਹਾ ਜਿਹਾ ਆਂਡੇ ਵੇਚ ਲਈਦੇ ਆ, ਥੋੜ੍ਹੀ ਜਿਹੀ ਮੁਰਗੀ ਵੇਚ ਲਈਦੀ ਆ, ਜਿਹਦੇ ਨਾਲ ਸਾਡਾ ਘਰ ਦਾ ਖਰਚਾ ਬਹੁਤ ਵਧੀਆ ਚੱਲ ਸਕਦਾ ਆ। ਖੇਤੀਬਾੜੀ ਦੇ ਵਿੱਚ ਆ, ਅਸੀਂ ਆਪਣੇ ਜੋ ਵੀ ਖੇਤੀਬਾੜੀ ਵਿੱਚ ਬੀਜੀ ਦੇ ਆ, ਪੱਠੇ ਵੱਢੀ ਦੇ, ਅਸੀਂ ਖੁਦ ਵੱਢਦੇ ਹਾਂ, ਆਪ ਕੰਮ ਕਰਦੇ ਹਾਂ। ਆਪਣੇ ਐਗਰੀਕਲਚਰ ਵਾਲਿਆਂ ਤੋਂ ਅਸੀਂ ਕਿੱਟ ਲਿਆਣ ਕੇ ਫਸਲਾਂ ਦੀ ਤਿਆਰੀ, ਬੀਜ ਬੀਜਦੇ ਹਾਂ, ਸਬਜ਼ੀ ਬੀਜਦੇ ਹਾਂ। ਜੋ ਵੀ ਸਬਜ਼ੀ ਆ ਸਾਡੇ ਘਰ ਦੀ ਆ। ਜਿਹੜੀ ਬਾਜ਼ਾਰੋਂ ਆਪਾਂ ਸਬਜ਼ੀ ਲੈਂਦੇ ਹਾਂ, ਉਹ 'ਤੇ ਤਰ੍ਹਾਂ ਤਰ੍ਹਾਂ ਦੇ ਕੈਮੀਕਲਾਂ ਦਾ ਯੂਜ਼ ਕੀਤਾ ਹੁੰਦਾ ਆ। ਜਿਹੜੀ ਸਾਡੇ ਆਪਣੇ ਘਰ ਦੀ ਸਬਜ਼ੀ ਆ, ਉਹਦੇ ਉੱਤੇ ਕੋਈ ਵੀ ਇਹੋ ਜਿਹੀ ਅਸੀਂ ਸਪਰੇਅ ਨਹੀਂ ਕਰਦੇ, ਜਿੰਨਾ ਸਾਡੇ ਅਤੇ ਸਾਡੇ ਬੱਚਿਆਂ ਦੇ ਉੱਤੇ ਹਾਨੀਕਾਰਕ ਹੋ ਕੁਛ ਵੀ ਹੋ ਸਕੇ।
ਅੱਜ ਅਸੀਂ ਇੱਕ ਕਿਸਾਨ ਬੀਬੀ ਕੁਲਵਿੰਦਰ ਕੌਰ ਦੇ ਘਰ, ਜਿੱਥੇ ਕਿ ਇਹ ਖੇਤੀ ਆਪ ਖੁਦ ਕਰਦੇ ਨੇ, ਇਹਨਾਂ ਦੇ ਪਿੰਡ ਆਏ ਹੋਏ ਆ, ਇਹਨਾਂ ਦੇ ਖੇਤ ਵਿੱਚ ਆਏ ਹੋਏ ਆ। ਦੇਖ ਰਹੇ ਆ ਕਿ ਇਹ ਕਿਸਾਨ ਬੀਬੀ ਬਹੁਤ ਹੀ ਵਧੀਆ ਢੰਗ ਨਾਲ ਖੇਤੀ ਕਰ ਰਹੀ ਆ, ਜਿਹਦੇ ਵਿੱਚ ਇਹ ਸਬਜ਼ੀਆਂ ਵੀ ਆਪ ਉਗਾਉਂਦੇ ਆ ਅਤੇ ਆਪਣੇ ਹਸਬੈਂਡ ਦੇ ਨਾਲ ਖੇਤੀ ਵਿੱਚ ਬਹੁਤ ਸਹਾਇਤਾ ਕਰਦੇ ਆ। ਇਹਨਾਂ ਨੇ ਮੱਝਾਂ ਵੀ ਰੱਖੀਆਂ ਹੋਈਆਂ ਆ ਅਤੇ ਮੈਂ ਦੇਖ ਰਹੀ ਹਾਂ ਇਹ ਬੀਬੀ ਸਬਜ਼ੀਆਂ ਦੇ ਨਾਲ ਗੁਡਾਈ ਵੀ ਆਪ ਕਰਦੇ ਨੇ। ਜਿਵੇਂ ਕਿ ਕੋਈ ਵੀ ਖੇਤੀਬਾੜੀ ਦਫ਼ਤਰ ਤੋਂ ਸਹੂਲਤ ਵੀ ਮਿਲਦੀ ਆ ਨਾ, ਅਤੇ ਤਾਂ ਵੀ ਇਹਨਾਂ ਨੂੰ ਦਿੱਤੀ ਜਾਂਦੀ ਆ। ਇਹ ਬੀਬੀ ਇੰਨੀ ਕੁ ਕਾਮਯਾਬ ਹੋ ਚੁੱਕੀ ਆ ਕਿ ਮੇਰੇ ਹਿਸਾਬ ਨਾਲ ਕਿ ਇਹਨਾਂ ਵੱਲ ਦੇਖ ਕੇ ਹੋਰ ਵੀ ਕਿਸਾਨ ਬੀਬੀਆਂ ਨੂੰ ਕੰਮ ਕਰਨਾ ਚਾਹੀਦਾ ਆ ਅਤੇ ਖੇਤੀ ਵੱਲ ਹੋਣਾ ਚਾਹੀਦਾ ਹੈ। ਜਿਵੇਂ ਕਿ ਛੋਟੇ ਕਿਸਾਨ ਆ, ਉਹ ਕਹਿ ਦਿੰਦੇ ਆ ਕਿ ਸਾਡੇ ਕੋਲ ਜ਼ਮੀਨ ਬਹੁਤ ਘੱਟ ਹੈ, ਦੋ ਏਕੜ ਹੈ ਜੀ, ਢਾਈ ਏਕੜ ਹੈ ਜੀ, ਉਹਦੇ ਵਿੱਚ ਕੁਛ ਬਣਦਾ ਨਹੀਂ, ਅਸੀਂ ਕੁਛ ਕਰ ਨਹੀਂ ਸਕਦੇ। ਮੈਂ ਇਹ ਕਹਿਣਾ ਚਾਹੁੰਦੀ ਉਹਨਾਂ ਲਈ ਵੀ ਵੀ ਕਰ ਉਹ ਵੀ ਬਹੁਤ ਕੁਛ ਸਕਦੇ ਆ, ਪਰ ਜੇ ਉਹ ਚਾਹੁਣ। ਦੇਖੋ, ਜਿਹੜੀ ਮੈਂ ਬੀਬੀ ਦੀ ਗੱਲ ਕਰ ਰਹੀ ਹਾਂ, ਕੁਲਵਿੰਦਰ ਕੌਰ ਦੀ, ਉਹ ਕਿਸਾਨ ਬੀਬੀ ਨੇ ਵੀ ਮਤਲਬ ਛੋਟੀ ਜ਼ਮੀਨ ਤੋਂ ਹੀ ਕੰਮ ਕਰਨਾ ਸ਼ੁਰੂ ਕੀਤਾ ਸੀ, ਏਕੜ ਤੋਂ ਹੀ, ਅਤੇ ਅੱਜ ਉਹ ਬਹੁਤ ਵਧੀਆ ਤਰ੍ਹਾਂ ਖੇਤੀ ਕਰ ਰਹੇ ਨੇ ਅਤੇ ਉਹਨਾਂ ਨੇ ਜ਼ਮੀਨ ਆਪਣੀ ਹਾਲੇ 'ਤੇ ਵੀ ਲਿੱਤੀ ਹੋਈ ਆ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਹੈਗਾ ਕ੍ਰਿਸ਼ੀ ਵਿਗਿਆਨ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਨੇ, ਜਿਸ ਵਿੱਚ ਜਿਹੜੀਆਂ ਸਾਡੀਆਂ ਪੇਂਡੂ ਭੈਣਾਂ ਨੇ ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਹੈ ਕਿ ਉਹ ਜੋ ਵੀ ਆਪਾਂ ਫਸਲ ਬੀਜਦੇ ਹਾਂ, ਜਿਵੇਂ ਕਣਕ ਝੋਨਾ ਲਗਾਉਂਦੇ ਹਾਂ, ਉਸ ਤੋਂ ਬਾਅਦ ਜਿਹੜਾ ਕਣਕ ਝੋਨਾ ਘਰ ਲੈ ਕੇ ਆਈਦਾ ਹੈ ਅਤੇ ਘਰ ਲਿਆ ਕੇ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਦੀਆਂ ਨੇ। ਸਾਂਭ ਸੰਭਾਲ ਤੋਂ ਬਾਅਦ ਉਹਨਾਂ ਨੇ ਸਾਰਾ ਸਾਲ ਜਿਹੜਾ ਹੈਗਾ ਉਹਦੇ ਤੋਂ ਕਿਵੇਂ ਜਿਹੜੇ ਚੀਜ਼ਾਂ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਵਧੀਆ ਪੋਸ਼ਣ ਦੇਣ ਵਾਸਤੇ ਜਿਹੜਾ ਉਹਨਾਂ ਤੋਂ ਸਮਾਨ ਤਿਆਰ ਕੀਤਾ ਜਾਂਦਾ। ਕਈ ਜਗ੍ਹਾ 'ਤੇ ਜਿਹੜਾ ਹੈ ਲੇਡੀਜ਼ ਅਜੇ ਵੀ ਜਿਹੜੀਆਂ ਔਰਤਾਂ ਨੇ ਉਹ ਆਪ ਚੱਕੀ ਆਟਾ ਪੀਸ ਕੇ ਅਤੇ ਕੋਈ ਵੀ ਦਾਲ ਆ ਉਹਨੂੰ ਪੀਸ ਕੇ ਖੁਦ ਜਿਹੜੇ ਹੈਗੇ ਨੇ ਪ੍ਰੋਡਕਟ ਤਿਆਰ ਕਰਦੀਆਂ ਨੇ। ਇਸ ਤਰ੍ਹਾਂ ਹੀ ਜਿਹੜਾ ਹੈਗਾ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜ ਬੇਕਰੀ ਦੀ ਟ੍ਰੇਨਿੰਗ ਹੈ। ਬੇਕਰੀ ਦੇ ਵਿੱਚ ਜਿਹੜਾ ਹੈਗਾ ਕਿ ਆਪਾਂ ਇੱਕ ਤਾਂ ਮੈਦੇ ਤੋਂ ਜਾਂ ਆਟੇ ਤੋਂ ਹੀ ਪ੍ਰੋਡਕਟ ਬਣਾਉਂਦੇ ਹਾਂ, ਪਰ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇਸ ਤੋਂ ਇਲਾਵਾ ਵੀ ਜਿਹੜੇ ਸਾਡੇ ਹੈਗੇ ਨੇ ਬਾਜਰਾ, ਰਾਗੀ, ਓਟਸ, ਉਹਨਾਂ ਨੂੰ ਵੀ ਆਪਾਂ ਕਿਵੇਂ ਆਪਣੀ ਰੋਜ਼ਾਨਾ ਜਿਹੜੀ ਹੈਗੀ ਆ ਭੋਜਨ ਦੇ ਵਿੱਚ ਕਿਵੇਂ ਸ਼ਾਮਲ ਕਰ ਸਕਦੇ ਹਾਂ, ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਆ। ਉਹ ਵੀ ਜਿਹੜੀਆਂ ਕਿਸਾਨ ਬੀਬੀਆਂ ਭੈਣਾਂ ਨੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਆਪਾਂ ਆਪਣੇ ਭੋਜਨ ਦੀ ਗੁਣਵੱਤਾ ਵਧਾਉਣ ਵਾਸਤੇ ਕਿਵੇਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਕਿ ਰੋਜ਼ ਆਪਣਾ ਜਿਹੜਾ ਹੈਗਾ ਹੈ ਕਿ ਆਪਣੇ ਬੱਚਿਆਂ ਦਾ ਜਿਹੜਾ ਪੋਸ਼ਣ ਵਧੀਆ ਹੋ ਸਕੇ ਅਤੇ ਉਹਦੇ ਵਿੱਚ ਆਪਾਂ ਕਿਹੜੇ ਪ੍ਰੋਡਕਟ ਜਿਹੜੇ ਆ ਤਿਆਰ ਕੀਤੇ ਜਾਣ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਆ। ਉਹਦੇ ਵਿੱਚ ਅਸੀਂ ਆਮਲਾ, ਵਿਟਾਮਿਨ ਸੀ ਨੂੰ ਧਿਆਨ 'ਚ ਰੱਖ ਕੇ ਆਮਲਾ ਤੋਂ ਜਿਹੜੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ, ਉਹਦੇ ਨਾਲ ਨਾਲ ਇੱਕ ਕਰੌਂਦਾ ਜਿਹੜਾ ਕਿ ਬੜਾ ਹੀ ਆਮ ਪਿੰਡਾਂ ਦੇ ਵਿੱਚ ਲਾਏ ਹੁੰਦੇ ਨੇ, ਬਹੁਤ ਹੀ ਸਸਤਾ ਹੈਗਾ, ਉਹਦੇ ਤੋਂ ਆਪਾਂ ਕਿਹੜੇ ਕਿਹੜੀਆਂ ਚੀਜ਼ਾਂ ਤਿਆਰ ਕਰ ਸਕਦੇ ਹਾਂ, ਚਟਨੀ, ਮੁਰੱਬਾ, ਉਹ ਵੀ ਆਪਾਂ ਆਪਣੀ ਰੋਜ਼ਾਨਾ ਭੋਜਨ ਦੇ ਵਿੱਚ ਸ਼ਾਮਲ ਕਰੀਏ ਤਾਂ ਕਿ ਆਪਣੀ ਜਿਹੜੀ ਆ ਇਮਿਊਨਿਟੀ ਆ ਉਹ ਜਿਹੜੀ ਆ ਵਧਾਈ ਜਾ ਸਕੇ। ਇਸ ਤੋਂ ਇਲਾਵਾ ਅਸੀਂ ਜਿਹੜੀਆਂ ਹੈਗੀਆਂ ਕਿ ਫੈਬਰਿਕ ਪੇਂਟਿੰਗ, ਪੇਂਟਿੰਗ ਦੇ ਨਾਲ ਜਿਹੜੀਆਂ ਟ੍ਰੇਨਿੰਗ ਹੈ ਉਹ ਦਿੱਤੀ ਜਾਂਦੀ ਹੈ। ਉਹਦੇ 'ਚ ਫੈਬਰਿਕ ਪੇਂਟਿੰਗ ਹੁੰਦੀ ਆ, ਬਲੋਕ ਪ੍ਰਿੰਟਿੰਗ ਹੁੰਦੀ ਹੈ, ਨਾਲ ਹੀ ਉਹਦੇ ਜਿਹੜਾ ਵਾਲ ਪੇਂਟਿੰਗ ਵਗੈਰਾ ਦੇ ਵਿੱਚ ਵੀ ਜਿਹੜੀਆਂ ਅਸੀਂ ਆਪਣੀਆਂ ਜਿਹੜੀਆਂ ਪੇਂਡੂ ਔਰਤਾਂ ਹੈ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ। ਇਹ ਜਿਹੜੀਆਂ ਟ੍ਰੇਨਿੰਗ ਹੈਗੀਆਂ ਨੇ ਇਹ ਬਿਲਕੁਲ ਹੀ ਤੁਹਾਨੂੰ ਫ੍ਰੀ ਦਿੱਤੀਆਂ ਜਾਂਦੀਆਂ ਨੇ, ਇਹਦੇ ਵਿੱਚ ਕੋਈ ਫੀਸ ਨਹੀਂ ਲੱਗਦੀ। ਟ੍ਰੇਨਿੰਗ ਦੇਣ ਤੋਂ ਬਾਅਦ ਜਿਹੜਾ ਯੂਨੀਵਰਸਿਟੀ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ। ਇਹ ਸਰਟੀਫਿਕੇਟ ਦਿਖਾ ਕੇ ਆਪਾਂ ਜਿਹੜਾ ਕੰਮ ਸ਼ੁਰੂ ਕਰਨਾ ਹੈ ਉਹਦੇ ਵਿੱਚ ਆਪਾਂ ਪੰਜਾਬ ਸਰਕਾਰ ਤੋਂ ਜਿਹੜੇ ਵੀ ਲੋਨ ਹੈਗੇ ਨੇ, ਉਹ ਆਪਾਂ ਲੈ ਸਕਦੇ ਹਾਂ ਬੈਂਕ ਦੇ ਨਾਲ ਮਿਲ ਕੇ, ਕਿ ਪਿੰਡਾਂ ਦੇ ਵਿੱਚ ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਨੇ, ਉਹਨਾਂ ਨੂੰ ਕਿਹੜੇ ਕਿਹੜੇ ਲੋਨ ਮਿਲ ਸਕਦੇ ਨੇ, ਉਹਦੇ ਬਾਰੇ ਜਾਣਕਾਰੀ ਅਸੀਂ ਦਿੰਦੇ ਹੈਗੇ ਹਾਂ। ਇੱਥੇ ਬੈਂਕ ਤੋਂ ਆ ਕੇ ਉਹ ਦੱਸਦੇ ਨੇ ਅਤੇ ਉਹ ਆਪਣਾ ਕੰਮ ਸ਼ੁਰੂ ਕਰ ਸਕਦੀਆਂ ਨੇ।
ਪਸ਼ੂਆਂ ਦੀ ਖੁਰਾਕ ਅਸੀਂ ਘਰੇ ਤਿਆਰ ਕਰਦੇ ਹਾਂ। ਜਿਵੇਂ ਕਿ ਹੁਣ ਅਸੀਂ ਚੋਂ ਕਣਕ ਸੁੱਟੀ ਆ, ਕਣਕ ਦੀ ਜੋ ਵੀ ਛਾਣਾਈ ਦਾ ਮਾਲ ਹੁੰਦਾ, ਉਹ ਅਸੀਂ ਬਾਹਰ ਦੇਣ ਦੇ ਬਜਾਏ ਘਰ ਲੈ ਕੇ ਆਈਏ ਤਾਂ ਉਹਦੇ ਵਿੱਚ ਮੱਕੀ, ਵੜੇਵੇਂ ਪਾ ਕੇ ਆਪਾਂ ਫਿਆ ਕੇ ਪਸ਼ੂਆਂ ਨੂੰ ਪਾ ਸਕਦੇ ਹਾਂ। ਜੋ ਆਪਾਂ ਵੇਸਟਿੰਗ ਨਹੀਂ ਕਰਨਾ, ਉਹ ਆਪਾਂ ਪਸ਼ੂਆਂ ਦੇ ਲਈ ਹੀ ਵਰਤਿਆ ਜਾ ਸਕਦਾ ਆ। ਇੱਦਾਂ ਆਪਣੇ ਝੋਨੇ ਦੇ ਵਾਰੀ ਆ, ਜਿੰਨੀ ਛਣਾਈ ਆ ਉਹ ਅਸੀਂ ਘਰ ਲੈ ਆਈਦੀ ਆ, ਉਹਦੇ ਵਿੱਚ ਆਪਾਂ ਮੱਕੀ, ਵੜੇਵੇਂ, ਆਪਣੇ ਛੋਲਿਆਂ ਦਾ ਠੱਠਲ ਅਤੇ ਕਣਕ ਦੇ ਛਿੱਲਰੀ ਇਹ ਲਾ ਕੇ ਆਪਾਂ ਆਪਣੇ ਪਸ਼ੂਆਂ ਦਾ ਪੇੜਾ ਆਪ ਤਿਆਰ ਕਰ ਸਕਦੇ ਹਾਂ। ਜੋ ਆਪਾਂ ਮਾਰਕੀਟ 'ਚੋਂ ਪੇੜਾ ਲੈਂਦੇ ਹਾਂ, ਉਹ ਤਾਂ ਕੁਛ ਨਹੀਂ ਪਤਾ ਉਹਦੇ ਵਿੱਚ ਕੀ ਮਿਕਸ ਕੀਤਾ, ਕੀ ਨਹੀਂ ਮਿਕਸ ਕੀਤਾ। ਇਹ ਆਪਾਂ ਅੱਖਾਂ ਵਿੱਚ ਦੇਖਿਆ ਹੁੰਦਾ ਆ, ਨਿਗਾਹ ਨਾਲ ਪਾਇਆ ਹੁੰਦਾ ਵੀ ਆਹ ਚੀਜ਼ ਸਾਡੀ ਅਸੀਂ ਪਾਈ ਆ, ਜਿਹਦੇ ਨਾਲ ਸਾਡੇ ਪਸ਼ੂ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਇਸੇ ਤਰ੍ਹਾਂ ਅਸੀਂ ਪੰਜਾਂ ਮੱਝਾਂ ਤੋਂ ਇਸ ਟਾਈਮ ਸਤਾਰਾਂ ਮੱਝਾਂ ਦਾ ਕੰਮ ਕਰਦੇ ਹਾਂ, ਜਿਹੜੀਆਂ ਹੌਲੀ ਹੌਲੀ ਅਸੀਂ ਆਪ ਵਧਾਈਆਂ ਆ। ਜੇ ਅਸੀਂ ਨੈਚੁਰਲ ਚੀਜ਼ ਦੇਵਾਂਗੇ ਤਾਂ ਸਾਡੇ ਪਸ਼ੂ ਵੀ ਨੈਚੁਰਲ ਤੌਰ 'ਤੇ ਬਹੁਤ ਵਧੀਆ ਰਹਿਣਗੇ। ਜੇ ਅਸੀਂ ਉਹੀ ਬਾਜ਼ਾਰ ਵਾਲੀ ਚੀਜ਼ ਪਾਵਾਂਗੇ ਤਾਂ ਸਾਡੇ ਪਸ਼ੂਆਂ ਦੀ ਫੈਟ ਵੀ ਨਹੀਂ ਆਊਗੀ ਅਤੇ ਦੁੱਧ ਦੀ ਪੈਦਾਵਾਰ ਵੀ ਘੱਟ ਹੋਊਗੀ। ਇਸ ਕਰਕੇ ਜੋ ਵੀ ਤੁਹਾਡੇ ਕੋਲ ਚੀਜ਼ ਘਰ ਵਿੱਚ ਆ, ਉਹੀ ਆਪਣੇ ਪਸ਼ੂਆਂ ਨੂੰ ਪਾਓ, ਬਾਜ਼ਾਰ ਵਿੱਚੋਂ ਨਾ ਲੈ ਕੇ ਪਾਓ, ਕਿਉਂਕਿ ਬਾਜ਼ਾਰ ਵਿੱਚ ਸਭ ਤੋਂ ਜ਼ਿਆਦਾ ਕੈਮੀਕਲ ਵਾਲੀਆਂ ਚੀਜ਼ਾਂ ਹੁੰਦੀਆਂ ਆ। ਬਾਕੀ ਅਸੀਂ ਐਗਰੀਕਲਚਰ ਵਾਲਿਆਂ ਨਾਲ ਮਿਲ ਕੇ ਕੰਮ ਕਰਦੇ ਹਾਂ ਅਤੇ ਮੈਂ ਰੁੜਕਾ ਬਲੋਕ ਤੋਂ ਕੈਂਪ ਲਾਉਂਦੀ ਹਾਂ, ਜਿਹਦੇ ਵਿੱਚ ਅਸੀਂ ਅਚਾਰ, ਚਟਣੀ, ਮੁਰੱਬੇ ਵਾਲੇ ਬੱਚਿਆਂ ਨੂੰ ਖਾਣ ਨੂੰ ਘਰ ਬਣਾ ਸਕੀਏ, ਅਸੀਂ ਉਹ ਵੀ ਕਰਦੇ ਹਾਂ। ਜੋ ਸਬਜ਼ੀਆਂ ਸਾਡੀਆਂ ਵੇਸਟ ਬੱਚੇ ਨਹੀਂ ਖਾਂਦੇ, ਅਸੀਂ ਉਹਦੇ ਤੋਂ ਹੀ ਦੱਸਦੇ ਹਾਂ ਵੀ ਇਹ ਤੋਂ ਆਹ ਚੀਜ਼ ਬਣਾਈ ਜਾ ਸਕੇ, ਜਿਹਨਾਂ ਸਾਡੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਬਾਕੀ ਜੇ ਹੁਣ ਵਾਰੀ ਆ ਰਹੀ ਆ ਝੋਨੇ ਦੀ, ਜੇ ਅਸੀਂ ਸਿੱਧੀ ਬਿਜਾਈ ਕਰੀਏ ਤਾਂ ਉਹ ਵੀ ਸਾਨੂੰ ਫਾਇਦਾ ਆ, ਪਰ ਉਹਦੇ ਵਿੱਚ ਇਹ ਨਹੀਂ ਫਾਇਦਾ ਸਾਨੂੰ ਸਰਕਾਰ ਬੱਤੀ ਨਹੀਂ ਟਾਈਮ ਨਾਲ ਦੇ ਰਹੀ। ਜੇ ਆਪਾਂ ਦੂਸਰੇ ਤਰ੍ਹਾਂ ਵੀ ਬਿਜਾਈ ਕੀਤੀ ਜਾਵੇ ਤਾਂ ਸਿਰਫ ਸਰਕਾਰ ਦੇ ਨਾਲ ਟਾਈਮ ਤੋਂ ਟਾਈਮ ਬੀਜਿਆ ਜਾਵੇ ਤਾਂ ਸਾਡੀ ਪੈਦਾਵਾਰ ਵਧੀਆ ਹੋ ਸਕਦੀ ਆ। ਅਸੀਂ ਆਪਣੇ ਘਰ ਦੇ ਵਿੱਚ ਹੀ ਛੋਟੀ ਜਿਹੀ ਬਗੀਚੀ ਬਣਾ ਕੇ, ਜਿਹਦੇ ਵਿੱਚ ਸਰਦੀਆਂ ਦੀਆਂ ਅਤੇ ਗਰਮੀਆਂ ਦੀਆਂ ਫਸਲਾਂ ਸਬਜ਼ੀ ਆਪ ਤਿਆਰ ਕਰਦੇ ਹਾਂ, ਜਿਹਦੇ ਵਿੱਚ ਆਪਣੇ ਘੀਆ, ਰਾਮ ਤੋਰੀ, ਬੈਂਗਣ, ਵੱਡਾਂ, ਇਹ ਆਪਾਂ ਆਪਣੇ ਘਰ ਦੀ ਹੁੰਦੀ ਆ ਸਬਜ਼ੀ। ਜੇ ਆਪਾਂ ਬਾਜ਼ਾਰੋਂ ਲੈਣ ਜਾਵੋ ਤਾਂ ਇਹਦੇ ਵਿੱਚ ਤੁਸੀਂ ਆਪ ਦੇਖਿਆ ਹੋਊਗਾ ਇੰਜੈਕਸ਼ਨ ਲਾਏ ਜਾਂਦੇ ਆ, ਇਹਨਾਂ 'ਤੇ ਸਪਰੇਹਾਂ ਕੈਮੀਕਲ ਦੀਆਂ ਕੀਤੀਆਂ ਜਾਂਦੀਆਂ। ਇਹ ਸਾਡੇ ਘਰ ਦੀ ਜਿਹੜੀ ਆ, ਉਹ 'ਤੇ ਕੋਈ ਇੰਜੈਕਸ਼ਨ ਨਹੀਂ ਹੁੰਦਾ, ਕੋਈ ਵੀ ਉਹ 'ਤੇ ਕੈਮੀਕਲ ਨਹੀਂ ਛਿੜਕਿਆ ਜਾਂਦਾ। ਇਸ ਲਈ ਉਹ ਨੈਚੁਰਲ ਤਾਜ਼ਾ ਸਬਜ਼ੀ ਆਪਾਂ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ, ਜਿਹਨਾਂ ਆਪਣੇ ਬੱਚੇ ਬਿਮਾਰ ਨਾ ਹੋਣਗੇ, ਉਹਨਾਂ ਦਾ ਭਵਿੱਖ ਵਧੀਆ ਹੋਊਗਾ। ਜੇ ਆਪਾਂ ਬਾਜ਼ਾਰੋਂ ਲਿਆਵਾਂਗੇ ਤਾਂ ਸਾਡੇ ਬੱਚਿਆਂ ਦੀ ਸਿਹਤ ਹੀ ਖਰਾਬ ਹੋਈ ਜਾਊਗੀ, ਤਾਂ ਫਿਰ ਕੋਈ ਫਾਇਦਾ ਨਹੀਂ। ਤੁਸੀਂ ਇੰਨੀ ਕੁ ਆ ਛੋਟੇ ਗਮਲੇ ਤੋਂ ਸ਼ੁਰੂ ਕਰੋ ਤਾਂ ਜਿੰਨਾ ਮਰਜ਼ੀ ਲਾ ਸਕਦੇ ਹੋ। ਇੱਕ ਵੇਲ ਜਾਂ ਇੱਕ ਬੂਟਾ ਆਪਾਂ ਗਮਲੇ 'ਚ ਲਾ ਕੇ ਵੀ ਤਿਆਰ ਕਰ ਸਕਦੇ ਹਾਂ। ਫਿਰ ਸਾਡੇ ਕੋਲ ਨੂਰ ਮਹਿਲ ਕ੍ਰਿਸ਼ੀ ਵਿਗਿਆਨ ਵਾਲਿਆਂ ਦੇ ਇੱਕ ਸੈਂਪਲ ਟਰੇ ਮਿਲਦੀ ਆ, ਜਿਹੜੇ ਤੁਸੀਂ ਆਪਣੇ ਕੋਠੇ 'ਤੇ ਛੱਤ 'ਤੇ ਲਾ ਕੇ ਵੀ ਸਬਜ਼ੀਆਂ ਉਗਾ ਸਕਦੇ ਹੋ। ਇਹ ਜ਼ਿਆਦਾਤਰ ਪਿੰਡਾਂ ਵਿੱਚ ਤਾਂ ਥਾਂ ਹੁੰਦਾ ਆ, ਪਰ ਸ਼ਹਿਰਾਂ ਵਿੱਚ ਨਹੀਂ ਹੁੰਦਾ, ਇਸ ਲਈ ਤੁਸੀਂ ਟਰੈਪ ਲੈ ਕੇ ਵੀ ਉਹਨੂੰ ਯੂਜ਼ ਕਰ ਸਕਦੇ ਹੋ। ਇਸ ਲਈ ਸਬਜ਼ੀਆਂ ਘਰੇ ਤਿਆਰ ਕਰ ਸਕਦੇ ਹੋ। ਜਿੱਦਾਂ ਹੁਣ ਅਸੀਂ ਪਨੀਰੀ ਤਿਆਰ ਕਰ ਰਹੇ ਹਾਂ, ਪਨੀਰੀ ਬੀਜੀ ਆ, ਅਤੇ ਉਹਦੀ ਪਨੀਰੀ ਨੂੰ ਜੇ ਟਾਈਮ ਨਾਲ ਬੀਜਿਆ ਜਾਵੇ ਤਾਂ ਬਹੁਤ ਵਧੀਆ ਹੀ ਸਾਂਭ ਸਕਦੇ ਹਾਂ। ਇਸ ਲਈ ਉਹ ਸਾਡੇ ਹੋ ਜਾਂਦੀ ਆ ਕੱਦੂ ਦੇ ਨਾਲ ਬਿਜਾਈ। ਜੇ ਸਿੱਧੀ ਬਿਜਾਈ ਕਰੋ ਤਾਂ ਇਹਨੂੰ ਵਾਹ ਕੇ ਆਪਾਂ ਛਿੱਟਾ ਦੇ ਕੇ ਵੀ ਬੀਜ ਸਕਦੇ ਹਾਂ। ਇਹ ਤੋਂ ਸਿੱਧੀ ਬਿਜਾਈ ਦੇ ਵੀ ਫਾਇਦੇ ਆ ਅਤੇ ਦੂਸਰੇ ਤਾਂ ਵੀ ਫਾਇਦੇ ਆ, ਪਰ ਜੇ ਟਾਈਮ ਨਾਲ ਬੀਜੋ ਤਾਂ। ਅਸੀਂ ਜਦੋਂ ਖੇਤੀ ਸ਼ੁਰੂ ਕੀਤੀ ਸੀ ਤਾਂ ਸਾਡੇ ਕੋਲ ਅੱਠ ਖੇਤ ਸੀਗੇ। ਅੱਠਾਂ ਖੇਤਾਂ ਤੋਂ ਅਸੀਂ ਬਾਈ ਖੱਤਿਆਂ ਦੀ ਖੇਤੀ ਕਰਦੇ ਹਾਂ, ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਦੋਨੇ ਜਾਣੇ ਬਹੁਤ ਸੁਲਝ ਕੇ ਖੇਤੀ ਕਰਦੇ ਹਾਂ। ਲੇਡੀਜ਼ ਹੋਣ ਦੇ ਕਰਕੇ ਮੈਨੂੰ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਆ, ਜਿਹਦੇ ਵਿੱਚ ਜਿੱਦਾਂ ਖਾਦ ਲੈਣ ਜਾਓ ਜਾਂ ਚੀਜ਼ ਕੋਈ ਵੀ ਚੀਜ਼, ਟਰੈਕਟਰ ਚਲਾਓ ਜਾਂ ਬਾਈਕ ਚਲਾਓ, ਇਹਦੇ ਨਾਲ ਲੋਕ ਬਹੁਤ ਗੱਲਾਂ ਕਰਦੇ ਆ ਕਿ ਉਹਨਾਂ ਦੀ ਨੂੰਹ ਕਿੱਦਾਂ ਕੰਮ ਕਰਦੀ ਆ, ਉਹ ਜਾਂਦੀ ਆਉਂਦੀ ਆ। ਇਹਦੀ ਸਮੱਸਿਆ ਤਾਂ ਮੈਨੂੰ ਬਹੁਤ ਹੁੰਦੀ ਆ, ਪਰ ਮੈਂ ਬਹੁਤ ਤੰਗੀ ਵੀ ਸਹੀ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਪਰ ਨਹੀਂ, ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ, ਅੱਗੇ ਜਾ ਕੇ ਆਪਣਾ ਕੰਮ ਕੀਤਾ। ਟਰੈਕਟਰ 'ਤੇ ਵੀ ਖਾਦ ਲਈ ਦੀ ਆ, ਮੋੜ ਪਵੇ ਤਾਂ ਬਾਈਕ 'ਤੇ ਵੀ ਖਾਦ ਢੋ ਲਈ ਦੀ ਆ। ਇਸ ਲਈ ਜੋ ਵੀ ਚੀਜ਼ ਮੈਂ ਆਪਣੀ ਲਿਆਉਣੀ ਆ, ਮੈਂ ਆਪਣੇ ਹੀ ਬਲਬੂਤੇ 'ਤੇ ਲਿਆਉਂਦੀ ਆ, ਮੈਂ ਕਿਸੇ ਤੋਂ ਹੈਲਪ ਨਹੀਂ ਚਾਹੀਦੀ ਹੈਗੀ। ਇਸ ਲਈ ਮੈਂ ਇਹ ਬੀਬੀਆਂ ਨੂੰ ਕਹਿੰਦੀ ਹਾਂ ਵੀ ਇੱਕ ਦੂਜੇ ਨਾਲ ਪ੍ਰੇਰਿਤ ਹੋ ਕੇ ਹੀ ਕੰਮ ਕਰੋ, ਪਿੱਛੇ ਨਾ ਹੋਵੋ। ਅੱਜ ਤੁਸੀਂ ਪਿੱਛੇ ਹੋ ਜਾਓਗੇ ਤਾਂ ਤੁਸੀਂ ਹਮੇਸ਼ਾ ਪਿੱਛੇ ਹੀ ਰਹਿ ਜਾਓਗੀਆਂ। ਜੇ ਤੁਸੀਂ ਆਪਣੇ ਹਸਬੈਂਡ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲੋਗੇ ਤਾਂ ਤੁਹਾਡੇ ਤੋਂ ਕੰਮ ਅੱਗੇ ਹੋਣਗੇ, ਪਿੱਛੇ ਨਹੀਂ ਹੋਣਗੇ।
ਮੈਂ ਖੇਤੀਬਾੜੀ ਨਾਲ ਪਿਛਲੇ ਦਸ ਸਾਲਾਂ ਤੋਂ ਜੁੜੀ ਹੋਈ ਹਾਂ। ਮੇਰੇ ਕੋਲ ਪਿੰਡ ਬੀਰਬਲਪੁਰਾ 'ਚ ਆਪਣੀ ਜ਼ਮੀਨ ਹੈ, ਜਿਸ ਉੱਪਰ ਮੈਂ ਖੇਤੀ ਕਰਦੀ ਹਾਂ। ਵੈ ਮੈਂ ਆਪਣੀ ਸਕੂਲਿੰਗ ਤੋਂ ਬਾਅਦ, ਮੈਂ ਮੈਡੀਕਲ ਲੈ ਕੇ ਸਕੂਲਿੰਗ ਕਰਕੇ ਮੈਂ ਬੀ ਐਸ ਸੀ ਤੋਂ ਬਾਅਦ ਐਮ ਐਸ ਸੀ ਜੀਓਲੋਜੀ ਵਿੱਚ ਦਾਖਲਾ ਲੈ ਕੇ ਕੀਤਾ। ਬਟ ਉਹਦੇ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਦੋ ਚਾਰ ਸਾਲ ਜਦੋਂ ਨੌਕਰੀ ਨਹੀਂ ਮਿਲੀ ਤਾਂ ਮੈਂ ਆਪਣਾ ਰੁਝਾਨ ਜਿਹੜਾ ਉਹ ਖੇਤੀ ਵੱਲ ਕਰ ਲਿਆ, ਜਿਸ ਵਿੱਚ ਕਿ ਮੈਨੂੰ ਬਹੁਤ ਜ਼ਿਆਦਾ ਸਕੋਪ ਲੱਗ ਰਿਹਾ ਸੀ ਕਿ ਅਸੀਂ ਖੇਤੀ ਪ੍ਰਧਾਨ ਦੇਸ਼ ਹੈ, ਸੋ ਇਹਦੇ ਵਿੱਚ ਸਾਨੂੰ ਕਰਨ ਨੂੰ ਬਹੁਤ ਐਕਸਪੈਰੀਮੈਂਟ, ਜਿਸ ਤਰ੍ਹਾਂ ਅਸੀਂ ਵੱਖ ਵੱਖ ਹਰ ਸਾਲ ਕੁਛ ਨਾ ਕੁਛ ਨਵਾਂ ਤਜਰਬਾ ਕਰ ਸਕਦੇ ਹਾਂ, ਉਹ ਕਰਨ ਨੂੰ ਮਿਲਦਾ ਸੀ। ਅਤੇ ਕਿਉਂਕਿ ਇਹ ਸਾਡਾ ਪਿਤਾ ਪੁਰਖੀ ਕਿੱਤਾ ਸੀ, ਸੋ ਇਸ ਨੂੰ ਅਪਣਾਉਣ ਵਿੱਚ ਕੁਛ ਜ਼ਿਆਦਾ ਸਾਨੂੰ ਮਤਲਬ ਟ੍ਰੇਨਿੰਗ ਦੀ ਨਹੀਂ ਲੋੜ, ਕਿਉਂਕਿ ਇਹ ਸਾਡੇ ਖੂਨ ਵਿੱਚ ਹੀ ਸੀ। ਸ਼ੁਰੂ ਵਿੱਚ ਤਾਂ ਅਸੀਂ ਕਾਫੀ ਚੀਜ਼ਾਂ ਟਰਾਈ ਕੀਤੀਆਂ, ਜਿਸ ਤਰ੍ਹਾਂ ਲੌਕੀ ਲਗਾਈ, ਮਿਰਚਾਂ ਲਗਾਈਆਂ, ਪਰ ਮਾਰਕੀਟਿੰਗ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰੋਬਲਮ ਆਉਣ ਕਰਕੇ ਫਿਰ ਅਸੀਂ ਹੌਲੀ ਹੌਲੀ ਨੈਟ ਹਾਊਸ ਵੀ ਲਗਾਇਆ, ਬਟ ਜਿਹੜੀ ਸਕਸੈਸ ਸੀਗੀ ਉਹ ਇੰਨੀ ਜ਼ਿਆਦਾ ਨਹੀਂ ਸੀ ਮਿਲ ਰਹੀ। ਅਤੇ ਫਿਰ ਹੁਣ ਅਸੀਂ ਬਾਸਮਤੀ ਉੱਪਰ ਜ਼ਿਆਦਾ ਕੰਮ ਕੀਤਾ। ਬਾਸਮਤੀ ਵਧੀਆ ਤੋਂ ਵਧੀਆ ਵਰਾਇਟੀ ਲੈ ਕੇ ਫਿਰ ਨਵੀਂ ਟੈਕਨੋਲੋਜੀ, ਜਿਸ ਤਰ੍ਹਾਂ ਅਸੀਂ ਅੱਜ ਕੱਲ੍ਹ ਕਿ ਮਸ਼ੀਨ ਰਾਹੀਂ ਵੀ ਜਿੱਦਾਂ ਲੱਗ ਰਹੀ ਸੀ, ਜਿਸ ਸਾਲ ਕਰੋਨਾ ਹੋਇਆ ਅਤੇ ਲੇਬਰ ਨਹੀਂ ਸੀ ਮਿਲ ਰਹੀ, ਫਿਰ ਅਸੀਂ ਪੈਡੀ ਟਰਾਂਸਪਲਾਂਟਰ ਲਿਆ ਕੇ ਉਸ ਦੇ ਦੁਆਰਾ ਪੈਡੀ ਲਗਾਈ, ਜਿਸ ਵਿੱਚ ਕਿ ਬਹੁਤ ਅੱਛਾ ਝਾੜ ਮਿਲਿਆ। ਅਗਰ ਅਸੀਂ ਨਵੀਂ ਤੋਂ ਨਵੀਂ ਟੈਕਨੀਕ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਸਾਨੂੰ ਲਾਭ ਹੀ ਪ੍ਰਾਪਤ ਹੁੰਦਾ ਹੈ। ਇਸ ਦੌਰਾਨ ਮਤਲਬ ਜਿਹੜੀ ਸ਼ੁਰੂਆਤ ਹੋਈ ਹੈ, ਉਹ ਖੇਤੀਬਾੜੀ ਮਹਿਕਮੇ ਨਾਲ ਜੁੜ ਕੇ ਅਤੇ ਕੇ ਵੀ ਕੇ ਨਾਲ ਜੁੜਨ ਤੋਂ ਬਾਅਦ ਸਾਨੂੰ ਜਿਹੜਾ ਵਾ ਇਸ ਵਿੱਚ ਹੋਰ ਜ਼ਿਆਦਾ ਵਧੀਆ ਕਾਰਗੁਜ਼ਾਰੀ ਕਰਨ ਦਾ ਮੌਕਾ ਮਿਲਿਆ।
ਮੈਂ ਸਵੇਰੇ ਚਾਰ ਵਜੇ ਉੱਠਦੀ ਹਾਂ, ਜਿਹਦੇ ਵਿੱਚ ਉੱਠ ਕੇ ਮੈਂ ਪਹਿਲਾਂ ਮੱਝਾਂ ਦੀਆਂ ਧਾਰਾਂ ਚੋਣ ਜਾਂਦੀ ਹਾਂ, ਬਾਅਦ ਵਿੱਚ ਉਹਨਾਂ ਨੂੰ ਪੱਠੇ ਪਾਈ ਜਾਂਦੇ ਆ, ਫਿਰ ਆਣ ਕੇ ਜਿਹੜਾ ਦੁੱਧ ਬੰਨ੍ਹ ਨੂੰ ਪਾਉਣਾ ਬੰਨ੍ਹ ਨੂੰ, ਜੋ ਡੈਅਰੀ 'ਚ ਪਾਉਣਾ ਡੈਅਰੀ ਵਿੱਚ ਪਾਇਆ ਜਾਂਦਾ ਆ। ਫਿਰ ਦੁਬਾਰਾ ਉਹਨਾਂ ਵਿੱਚ ਪਸ਼ੂਆਂ ਵੱਲ ਜਾ ਕੇ ਉਹਨਾਂ ਨੂੰ ਪਾਣੀ ਨਲਾ ਕੇ ਫਿਰ ਮੈਂ ਆਪਣੇ ਬੱਚੇ ਤਿਆਰ ਕਰਕੇ ਸਕੂਲ ਤੋਰਦੀ ਹਾਂ। ਆਪਣੇ ਸਾਰਾ ਹੀ ਕੰਮ ਮੈਂ ਖੁਦ ਕਰਦੀ ਹਾਂ, ਇਸ ਲਈ ਮੈਨੂੰ ਕਿ ਕੋਈ ਬੰਦਾ ਨਹੀਂ ਰੱਖਿਆ, ਅਸੀਂ ਰਲ ਕੇ ਹੀ ਕੰਮ ਕਰਦੇ ਹਾਂ। ਸਾਡਾ ਫੈਮਿਲੀ, ਸਾਡੇ ਬੇਟੀਆਂ, ਮੇਰੇ ਦੋ ਬੇਟੀਆਂ ਨੇ, ਬੇਟਾ ਆ, ਉਹ ਸਾਡਾ ਪੂਰਾ ਸਹਿਯੋਗ, ਪੂਰਾ ਸਾਥ ਦਿੰਦੇ ਆ, ਹਰੇਕ ਕੰਮ ਵਿੱਚ ਸਾਡੇ ਨਾਲ ਹੈਲਪ ਕਰਾਉਂਦੇ ਆ। ਛੋਟੇ ਬੱਚੇ ਜੇ ਆਪਾਂ ਹੁਣ ਤੋਂ ਹੀ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਤਾਂ ਆਪਣੇ ਨਾਲ ਉੱਠ ਕੇ ਕੰਮ ਕਰਨਗੇ, ਜੇ ਆਪਾਂ ਉਹਨਾਂ ਨੂੰ ਨਹੀਂ ਉਠਾਲਾਂਗੇ ਉਹ ਆਪਣੇ ਨੂੰ ਢੀਠ ਹੋ ਜਾਣਗੇ। ਇਸ ਲਈ ਸਾਡੇ ਬੱਚੇ ਸਾਡੇ ਨਾਲ ਜਾ ਕੇ ਸਾਰਾ ਰਲ ਕੇ ਕੰਮ ਕਰਾ ਕੇ ਫਿਰ ਆਪ ਆਪਣਾ ਪੜ੍ਹਨ ਜਾਂਦੇ ਆ। ਮੇਰੇ ਬੱਚਿਆਂ ਦਾ ਅਤੇ ਮੇਰੇ ਹਸਬੈਂਡ ਦਾ ਮੇਰੇ ਨਾਲ ਬਹੁਤ ਸਾਥ ਆ। ਸ਼ਾਮ ਤੱਕਰ ਅਸੀਂ ਇੱਦਾਂ ਹੀ ਸਾਰੇ ਜਣੇ ਰਲ ਕੇ ਕੰਮ ਕਰਦੇ ਹਾਂ ਅਤੇ ਮੈਂ ਆਪਣੇ ਬੱਚਿਆਂ ਨੂੰ ਸਕੂਲ ਤੱਕਰ ਵੀ ਛੱਡਣ ਜਾਂਦੀ ਹਾਂ, ਸਕੂਲੋਂ ਲੈਣ ਵੀ ਜਾਂਦੀ ਹਾਂ, ਅਤੇ ਮੇਰੇ ਬੱਚੇ ਅਤੇ ਮੇਰੇ ਹਸਬੈਂਡ, ਅਸੀਂ ਸਾਰੀ ਫੈਮਿਲੀ ਬਹੁਤ ਖੁਸ਼ੀ ਨਾਲ ਅਤੇ ਰਲ ਕੇ ਰਹਿੰਦੇ ਹਾਂ। ਜਿੱਦਾਂ ਕਿ ਆਪਣੇ ਘਰਾਂ ਦਾ ਪਾਣੀ ਆ, ਜੇ ਸਰਕਾਰੀ ਟੂਟੀ ਲੱਗੀ ਆ ਅਤੇ ਆਪਾਂ ਜੇ ਕਿਸੇ ਨੂੰ ਕਹਿੰਦੇ ਹਾਂ ਵੀ ਤੁਹਾਡੇ ਪਾਣੀ ਚੱਲ ਰਿਹਾ ਜਾਂ ਇਹਨੂੰ ਬੰਦ ਕਰ ਦਿਉ, ਤਾਂ ਅਗਲੇ ਕਹਿੰਦੇ ਨਹੀਂ ਜੀ ਅਸੀਂ ਬਿੱਲ ਦਿੰਦੇ ਹਾਂ, ਚੱਲੀ ਜਾਣ ਦਿਉ। ਪਰ ਇਹ ਨਹੀਂ ਸੋਚਦੇ ਵੀ ਜੋ ਪਾਣੀ ਵੇਸਟ ਹੋ ਰਿਹਾ ਆ, ਉਹ ਛੱਪੜਾਂ ਭਰ ਰਹੇ ਨੇ, ਪਰ ਥੱਲਿਓ ਪਾਣੀ ਤਾਂ ਖਤਮ ਹੋ ਰਿਹਾ ਨਾ। ਇੱਦਾਂ ਝੋਨੇ ਦੇ ਬਾਰੇ ਵੀ ਆ, ਜੇ ਅਸੀਂ ਝੋਨੇ ਦੀ ਫਸਲ ਤੋਂ ਥੋੜ੍ਹਾ ਜਿਹਾ ਹਟ ਕੇ ਥੋੜ੍ਹੀ ਜਿਹੀ ਹੋਰ ਫਸਲ ਦਾ ਤਿਆਰੀ ਹੈ ਤਾਂ ਆਪਣੇ ਥੱਲੜਲੇ ਜ਼ਮੀਨ ਦਾ ਪਾਣੀ ਕਦੀ ਮੁੱਕੂਗਾ ਨਹੀਂ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਆਉਣ ਵਾਲੇ ਹੋਰ ਦਸ ਸਾਲਾਂ ਤੀਕਰ ਤਾਂ ਪਾਣੀ ਦੀ ਇੰਨੀ ਕਮੀ ਆਊਗੀ ਤਾਂ ਪੀਣ ਯੋਗ ਵੀ ਪਾਣੀ ਨਹੀਂ ਰਹੂਗਾ। ਜੇ ਅਸੀਂ ਇਹੀ ਕਰੀਏ, ਥੋੜ੍ਹਾ ਜਿਹਾ ਝੋਨਾ, ਥੋੜ੍ਹੀ ਜਿਹੀ ਮੱਕੀ, ਥੋੜ੍ਹਾ ਜਿਹਾ ਆਪਾਂ ਜੰਤਰ ਬੀਜੀਏ, ਜਿਹਦੇ ਨਾਲ ਰਲ ਕੇ ਇਹਦੀ ਖੇਤੀ ਕਰੀਏ ਸਾਰੇ ਜਾਣੇ, ਅਤੇ ਇਹ ਤੋਂ ਆਪਾਂ ਪਾ ਸਕਦੇ ਹਾਂ। ਸਰਦੀਆਂ ਵਿੱਚ ਸਾਡੇ ਕਣਕ, ਚਟਾਲਾ ਇਹ ਫਸਲ ਹੁੰਦੀ ਆ ਅਤੇ ਅਸੀਂ ਦਾਲ ਵੀ ਲਾਈ ਦੀ ਆ, ਥੋੜ੍ਹੇ ਜਿਹੇ ਛੋਲੇ ਲਾਈ ਦੇ ਆ ਜੋ ਸਾਡੇ ਘਰ ਵਿੱਚ ਵਰਤ ਹੋ ਜਾਣ, ਜਾਂ ਕੋਈ ਰਿਸ਼ਤੇਦਾਰ ਆ ਉਹਨਾਂ ਨੂੰ ਵੀ ਦੇ ਦਈਦੇ ਆ ਵੀ ਹਾਂ ਬਈ ਤੁਹਾਨੂੰ ਵੀ ਪਤਾ ਲੱਗੇ ਵੀ ਅਸੀਂ ਖੇਤੀ ਕਰਦੇ ਹਾਂ ਅਤੇ ਖੇਤਾਂ ਵਿੱਚੋਂ ਅਸੀਂ ਚੀਜ਼ ਦਿੰਦੇ ਹਾਂ। ਬਾਕੀ ਆ ਜਾਂਦੀ ਗਰਮੀਆਂ ਦੀ, ਗਰਮੀਆਂ 'ਚ ਅਸੀਂ ਝੋਨਾ, ਮੱਕੀ, ਥੋੜ੍ਹਾ ਜਿਹਾ ਜੰਤਰ ਬੀਜੀ ਦਾ ਆ ਜੋ ਸਾਡੇ ਹੀ ਘਰ ਵਿੱਚ ਯੂਜ਼ ਹੁੰਦਾ ਆ, ਅਸੀਂ ਉਹਨਾਂ ਨਾਲ ਖਾਣਾ ਪਕਾਉਂਦੇ ਹਾਂ। ਫਿਰ ਜਿੰਨੇ ਸਾਡੇ ਪਸ਼ੂਆਂ ਦਾ ਕੋਈ ਤੂੜੀ ਸਾਂਭਣ ਵਾਸਤੇ ਕੰਮ ਆ ਜਾਂਦਾ ਜੰਤਰ, ਉਹ ਸਾਡੀ ਕਿਸੇ ਨਾ ਕਿਸੇ ਚੀਜ਼ ਦੇ ਕੰਮ ਆਉਂਦਾ। ਪਰ ਜੇ ਸਾਡੇ ਕੋਲ ਹੋਊ ਨਾ ਹੀ, ਅਸੀਂ ਮੁੱਲ ਲੈਣ ਹੀ ਜਾਵਾਂਗੇ। ਜੇ ਅਸੀਂ ਉਹ ਥੋੜ੍ਹਾ ਜਿਹਾ ਬੀਜਿਆ ਹੋਊ ਤਾਂ ਉਹ ਵਧੀਆ ਚੀਜ਼ ਆ, ਨਾਲੇ ਸਾਡੀ ਜੈਵਿਕ ਖੇਤੀ ਵੱਧਦੀ ਉਹਦੇ ਨਾਲ, ਉਹਦੇ ਜੜ੍ਹਾਂ ਦੇ ਵਿੱਚ ਜੈਵਿਕ ਖੇਤੀ ਆ, ਉਹਦੇ ਨਾਲ ਉਹ ਵੀ ਖੇਤਾਂ ਨੂੰ ਮੂਵਮੈਂਟ ਹੁੰਦਾ। ਬਾਕੀ ਅਸੀਂ ਜਦੋਂ ਵੀ ਕੋਈ ਫਸਲ ਬੀਜਣੀ ਆ, ਅਸੀਂ ਮਿੱਟੀ ਚੈੱਕ ਕਰਾਈ ਦੀ ਆ ਖੇਤਾਂ ਦੀ, ਵੀ ਜੇ ਇਹਦੇ ਵਿੱਚ ਕਿਸ ਚੀਜ਼ ਦੀ ਘਾਟ ਆ, ਉਹ ਘਾਟ ਪੂਰੀ ਕੀਤੀ ਜਾਵੇ। ਇਹ ਨਹੀਂ ਕਿ ਸਾਡੇ ਖੇਤ ਦੀ ਘਾਟ ਹੋਵੇ ਨਾ, ਅਸੀਂ ਉੱਪਰੋਂ ਡਬਲ ਚੀਜ਼ ਪਾਈ ਜਾਈਏ। ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ। ਆਪਣੇ ਖੇਤਾਂ ਦੀ ਮਿੱਟੀ ਜ਼ਰੂਰ ਟੈਸਟ ਕਰਾਉਣੀ ਚਾਹੀਦੀ ਆ, ਜਿਹਦੇ ਵਿੱਚ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਣੇ ਖੇਤ ਵਿੱਚ ਕਿਸ ਚੀਜ਼ ਦੀ ਘਾਟ ਆ, ਅਤੇ ਉਹਦੇ ਨਾਲ ਹੀ ਆਪਾਂ ਉਹ ਉਹ ਚੀਜ਼ ਪਾਈ ਜਾਵੇ। ਸਾਡੇ ਨਾਲ ਹੌਲੀ ਹੌਲੀ ਹੋਰ ਵੀ ਜੱਟ ਜ਼ਿਮੀਂਦਾਰ ਰਲ ਰਹੇ ਨੇ ਇਸ ਵੱਲੋਂ, ਖੇਤੀ ਵੱਲ ਨੂੰ। ਮੈਂ ਤਾਂ ਇਹੀ ਸੋਚਦੀ ਹਾਂ ਵੀ ਹੌਲੀ ਹੌਲੀ ਜੇ ਵੱਧ ਜਾਣਗੇ ਤਾਂ ਬਹੁਤ ਵਧੀਆ ਗੱਲ ਆ, ਵੀ ਆਪਾਂ ਪੰਜਾਬ ਨੂੰ ਕਿਸੇ ਪਾਸੇ ਤਰੱਕੀ 'ਤੇ ਲਿਜਾ ਸਕਾਂਗੇ।
ਜਿਹੜੇ ਦੋ ਢਾਈ ਏਕੜ ਵਾਲੇ ਹੈ ਕਿਸਾਨ ਨੇ, ਉਹ ਆਪਣੇ ਖੇਤ ਵਿੱਚ ਸਬਜ਼ੀਆਂ ਵੀ ਲਗਾ ਸਕਦੇ ਆ, ਫਰੂਟਸ ਵੀ ਲਗਾ ਸਕਦੇ ਆ। ਸਬਜ਼ੀਆਂ ਨੂੰ ਆਪਣੇ ਖੇਤ ਦੇ ਬਾਹਰ ਬੈਠ ਕੇ ਸੇਲ ਕਰਨ ਵਾਸਤੇ ਵੀ ਖੁਦ ਬੈਠ ਸਕਦੇ ਆ ਉਹ, ਅਤੇ ਨਾਲ ਉਹਨਾਂ ਦੇ ਘਰ ਜਿੱਦਾਂ ਲੇਡੀਜ਼ ਹੁੰਦੀਆਂ ਨੇ, ਕਿਸਾਨ ਬੀਬੀਆਂ ਹੁੰਦੀਆਂ ਨੇ, ਬੀਬੀਆਂ ਦੀ ਸਹਾਇਤਾ ਵੀ ਲੈ ਸਕਦੇ ਨੇ। ਅਤੇ ਹੋਰ ਵੀ ਜਿੱਦਾਂ ਕਿ ਫਰੂਟ ਲਗਾ ਸਕਦੇ ਨੇ, ਫਰੂਟ ਖਰਾਬ ਹੋਣ ਤੋਂ ਉਹਦੀ ਪ੍ਰੋਸੈਸਿੰਗ ਕਰਕੇ ਵੀ ਰੱਖ ਸਕਦੇ ਨੇ। ਮਤਲਬ ਕਿ ਦੇਖਿਆ ਜਾਵੇ ਜਿਹੜਾ ਵੀ ਛੋਟਾ ਕਿਸਾਨ ਹੈ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਖੇਤੀ ਮੇਰੇ ਕੋਲ ਬਹੁਤ ਥੋੜ੍ਹੀ ਹੈ ਅਤੇ ਮੈਨੂੰ ਕੁਛ ਬਚਦਾ ਨਹੀਂ, ਮੈਂ ਕੁਛ ਕਰ ਨਹੀਂ ਸਕਦਾ। ਇਹ ਉਹ ਗਲਤ ਸੋਚ ਰਿਹਾ। ਇਸ ਕਰਕੇ ਕਿਸਾਨ ਜਿਹੜਾ ਵੀ ਚਾਹੇ ਛੋਟਾ ਚਾਹੇ ਵੱਡਾ ਆ, ਕੰਮ ਸਿਰਫ ਮਿਹਨਤ 'ਤੇ ਆ। ਜਿਵੇਂ ਕਿ ਕੁਲਵਿੰਦਰ ਕੌਰ ਦੀ ਆਪਾਂ ਗੱਲ ਕਰਦੇ ਸੀਗੇ, ਇਹਨਾਂ ਨੇ ਬਹੁਤ ਮਿਹਨਤ ਕਰਕੇ ਇੱਥੇ ਤੱਕ ਆਏ ਨੇ ਅਤੇ ਹੁਣ ਵੀ ਬਹੁਤ ਮਿਹਨਤ ਕਰਦੇ ਨੇ। ਸਾਡੇ ਖੇਤੀਬਾੜੀ ਵਿਭਾਗ ਰੁੜਕਾ ਕਲਾਂ ਵਿੱਚ ਹੀ ਆਉਂਦੇ ਨੇ ਅਤੇ ਉੱਥੇ ਆ ਕੇ ਜੋ ਵੀ ਸਬਜ਼ੀਆਂ ਦੀਆਂ ਕਿੱਟਾਂ ਜਾਂ ਕੁਛ ਹੋਰ ਵੀ ਬੀਜ ਵਗੈਰਾ, ਮੂੰਗੀ ਦਾ ਬੀਜ, ਹਰੀ ਖਾਦ ਵਗੈਰਾ ਆਪਣੇ ਖੇਤਾਂ 'ਚ ਇਹ ਲਗਾਉਂਦੇ ਨੇ। ਮੂੰਗੀ ਦਾ ਬੀਜ ਸਾਡੇ ਕੋਲੋਂ ਜਦੋਂ ਵੀ ਲੈ ਕੇ ਜਾਂਦੇ ਆ, ਉਹਦੀਆਂ ਫਲੀਆਂ ਵੀ ਉਤਾਰਦੇ ਨੇ, ਫਲੀਆਂ ਉਤਾਰਦੇ ਨੇ ਅਤੇ ਬਾਕੀ ਦਾ ਜ਼ਮੀਨ ਵਿੱਚ ਵੀ ਵਾਹ ਦਿੰਦੇ ਨੇ ਕਿ ਨਾਲੇ ਤਾਂ ਦੇਖੋ ਆਪਣੀ ਜ਼ਮੀਨ ਨੂੰ ਹਰੀ ਖਾਦ ਮਿਲ ਗਈ ਨਾ, ਆਪਾਂ ਦਵਾਈਆਂ ਤੋਂ ਹੀ ਦੂਰ ਹੋ ਸਕਦੇ ਹਾਂ ਇਸ ਕਰਕੇ। ਅਤੇ ਇਸੇ ਕਰਕੇ ਮੈਂ ਇਹੀ ਕਹਿੰਦੀ ਹਾਂ ਕਿ ਜਿਹੜਾ ਛੋਟਾ ਕਿਸਾਨ ਇਹ ਨਾ ਸੋਚੇ ਕਿ ਮੈਂ ਨਹੀਂ ਕੁਛ ਕਰ ਸਕਦਾ, ਇਹਨਾਂ ਵੱਲ ਦੇਖੇ ਅਤੇ ਵੱਖ ਵੱਖ ਵਿਭਾਗਾਂ ਤੋਂ ਟ੍ਰੇਨਿੰਗਾਂ ਵੀ ਮਿਲਦੀਆਂ ਆ ਕਿ ਢਾਈ ਏਕੜ ਦੋ ਏਕੜ ਦੇ ਵਿੱਚ ਅਸੀਂ ਕੀ ਕਰਨਾ ਆ, ਕੀ ਨਹੀਂ ਕਰਨਾ, ਉਹਦੇ ਵਾਸਤੇ ਤੁਸੀਂ ਟ੍ਰੇਨਿੰਗ ਲੈ ਸਕਦੇ। ਡੈਰੀ ਵਿਭਾਗ ਤੋਂ ਵੀ ਟ੍ਰੇਨਿੰਗ ਲੈ ਸਕਦੇ ਆ, ਮੱਛੀ ਪਾਲਣ ਦਾ ਕੰਮ ਵੀ ਕਰ ਸਕਦੇ ਆ ਅਤੇ ਹੋਰ ਫਰੂਟ ਹੋ ਗਿਆ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਦਾ ਕੰਮ ਵੀ ਕਰ ਸਕਦੇ ਆ।
ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਿਹੜੀਆਂ ਹੈਗੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੇ ਸਬਜ਼ੀਆਂ ਦੇ ਬੀਜ ਆ, ਉਹ ਵੀ ਤਿਆਰ ਕੀਤੇ ਜਾਂਦੇ ਆ ਅਤੇ ਉਹਦੀਆਂ ਕਿੱਟ ਜਿਹੜੀਆਂ ਹੈਗੀਆਂ ਕਈ ਕਿਸਾਨ ਬੀਬੀਆਂ ਨੂੰ ਜਿਹੜੀਆਂ ਮੁਫਤ ਜਿਹੜੀਆਂ ਕਿੱਟਾਂ ਦਿੱਤੀਆਂ ਗਈਆਂ ਅਤੇ ਉਹਨਾਂ ਨੇ ਸਬਜ਼ੀਆਂ ਦੀ ਬਿਜਾਈ ਵੀ ਕੀਤੀ। ਅਤੇ ਆਪਾਂ ਚਾਹੁੰਦੇ ਹੈਗੇ ਕਿ ਉਹਦੀ ਵੀ ਟ੍ਰੇਨਿੰਗ ਜਿਹੜੀ ਹੈਗੀ ਹੈ ਯੂਨੀਵਰਸਿਟੀ 'ਚ ਦਿੱਤੀ ਜਾਂਦੀ ਹੈ ਕਿ ਕਿਵੇਂ ਤੁਸੀਂ ਸਬਜ਼ੀਆਂ ਆਪਣੇ ਕਿਚਨ ਗਾਰਡਨ ਘਰ ਦੇ ਵਿੱਚ ਛੋਟਾ ਜਿਹਾ ਬਣਾ ਕੇ ਅਤੇ ਖੁਦ ਦੀਆਂ ਸਬਜ਼ੀਆਂ ਤਿਆਰ ਕਰਕੇ ਅਤੇ ਉਹਨਾਂ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾ ਸਕਦੇ ਹੋ ਉਹਦੇ ਬਾਰੇ, ਅਤੇ ਨਾਲ ਹੀ ਜਿਹੜਾ ਕਿ ਆਪਾਂ ਇੱਕ ਬਿਨਾਂ ਦਵਾਈਆਂ ਅਤੇ ਖਾਦਾਂ ਤੋਂ ਜਿਹੜੀ ਆ ਸਬਜ਼ੀ ਕਿਵੇਂ ਘਰ 'ਚ ਤਿਆਰ ਕਰ ਸਕਦੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਆ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ ਹੈ। ਅਤੇ ਉਹਦੇ ਵਿੱਚ ਵੀ ਮੈਂ ਕਹਿੰਦੀ ਹਾਂ ਕਿ ਸਾਡੀਆਂ ਵੱਧ ਤੋਂ ਵੱਧ ਔਰਤਾਂ ਭੈਣਾਂ, ਕਿਉਂਕਿ ਇਹ ਸਾਰੇ ਕੰਮ ਜਿਹੜੇ ਹੈਗੇ ਆ ਜ਼ਿਆਦਾ ਲੇਡੀਜ਼ ਔਰ ਹੀ ਕਰਦੀਆਂ ਨੇ, ਜੈਂਟਸ ਜਿਹੜੇ ਨੇ ਉਹ ਹੋਰ ਵੀ ਕੰਮ ਬਹੁਤ ਹੁੰਦੇ ਨੇ। ਇਸ ਕਰਕੇ ਉਹਨਾਂ ਨੇ ਸਾਰਾ ਦਿਨ ਘਰ ਰਹਿਣਾ ਹੁੰਦਾ ਅਤੇ ਘਰ ਰਹਿ ਕੇ ਉਹਨਾਂ ਨੇ ਸਬਜ਼ੀ ਜਿਹੜੀ ਆ ਉਹਨੂੰ ਪਾਣੀ ਦੇਣਾ ਜਾਂ ਉਹਦੇ 'ਚ ਦੇਖਣਾ ਵੀ ਕਿਹੜੀ ਮਾੜੀ ਚੀਜ਼ ਆ ਜਾਂ ਜਿਹੜੀ ਪੱਕ ਚੁੱਕੀ ਆ ਉਹਨੂੰ ਆਪਾਂ ਕਦੋਂ ਤੋੜਨਾ ਹੈਗਾ, ਉਹਦੇ ਬਾਰੇ ਜਿਹੜਾ ਹੈਗਾ ਕਿ ਔਰਤਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਕਿ ਉਹ ਅਗਾਂਹ ਵੱਧ ਕੇ ਆਉਣ। ਪਹਿਲੀਆਂ ਜਿਹੜੀਆਂ ਸਾਡੀਆਂ ਔਰਤਾਂ ਸੀ ਉਹ ਕਾਫੀ ਇਸ ਤਰ੍ਹਾਂ ਦੇ ਕੰਮ ਕਰਦੀਆਂ ਸੀ ਵੀ ਘਰ ਦੇ ਵਿੱਚ ਹੀ ਸਾਰੇ ਕੰਮ, ਜਿਵੇਂ ਕਿ ਬਾਹਰੋਂ ਕਣਕ ਲੈ ਕੇ ਆਂਦੀ, ਉਹਦੀ ਸਾਂਭ ਸੰਭਾਲ ਕਿਵੇਂ ਕਰਨੀ, ਉਹਨੂੰ ਭੜੋਲਿਆਂ 'ਚ ਪਾਉਣਾ, ਫਿਰ ਹਰ ਮਹੀਨੇ ਉਹਦੇ 'ਚੋਂ ਕੱਢ ਕੇ ਆਪਾਂ ਪਸਾਈ ਕਰਾਉਣੀ, ਸਾਰਾ ਕੁਛ ਜਿਹੜਾ ਸੀ ਉਹ ਕਰਦੀਆਂ ਸੀ। ਪਰ ਜਿਹੜੀ ਹੁਣ ਜਨਰੇਸ਼ਨ ਹੈਗੀ ਆ, ਇਸ ਟਾਈਮ ਹੈਗੀ ਆ, ਮੈਂ ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਜਿੰਨਾ ਆਪਾਂ ਜਿਹੜੇ ਆ ਘਰ ਦੀਆਂ ਚੀਜ਼ਾਂ ਖਾਵਾਂਗੇ ਜਾਂ ਘਰ ਵਿੱਚ ਜੋ ਵੀ ਆਉਂਦਾ ਉਹਦੀ ਕਿਵੇਂ ਸਾਂਭ ਸੰਭਾਲ ਕਰਨੀ ਆ, ਉਹਦੇ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਜ਼ਰੂਰ ਆਓ। ਇਸ ਤਰ੍ਹਾਂ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਿਹੜੀ ਅਚਾਰ, ਚਟਨੀ, ਮੁਰੱਬੇ ਇਹਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਤੁਸੀਂ ਸਬਜ਼ੀਆਂ ਬੀਜੋਗੇ, ਨਾਲ ਹੀ ਤੁਸੀਂ ਲਸਣ ਦੀ ਬਿਜਾਈ ਕਰ ਸਕਦੇ ਹੋ। ਲਸਣ ਦੇ ਜਿਹੜੇ ਆ ਬਹੁਤ ਅੱਛੇ ਪ੍ਰੋਡਕਟ ਬਣਦੇ ਹੈਗੇ ਨੇ, ਅੱਜ ਕੱਲ੍ਹ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਅਤੇ ਤੁਸੀਂ ਉਹਦੀ ਵੀ ਜਿਹੜੀ ਆ ਟ੍ਰੇਨਿੰਗ ਲੈ ਸਕਦੇ ਹੋ। ਮੈਂ ਆਪਣੀਆਂ ਭੈਣਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਤੁਸੀਂ ਘਰ ਵਿੱਚ ਕੰਮ ਕਰਦੇ ਹੋ ਉਹਨੂੰ ਹੋਰ ਵਧੀਆ ਢੰਗ ਨਾਲ ਜਾਂ ਮਤਲਬ ਕਿ ਉਹਨੂੰ ਕਿਸ ਤਰ੍ਹਾਂ ਆਪਾਂ ਵਧੀਆ ਕਰ ਸਕਦੇ ਹਾਂ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਅੰਮ੍ਰਿਤਸਰ ਨਾਲ ਮਿਲ ਕੇ ਤੁਸੀਂ ਉਸ ਤੋਂ ਵਧੀਆ ਮਤਲਬ ਕਿ ਕਰ ਸਕਦੇ ਹੋ। ਅਤੇ ਮੇਰਾ ਭੈਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਇਸ ਵਿੱਚ ਹਿੱਸਾ ਲਓ ਅਤੇ ਆਪਣਾ ਆਲਾ ਦੁਆਲਾ ਵਾਤਾਵਰਨ ਜਿਹੜਾ ਉਹ ਸਾਫ਼ ਸੁਥਰਾ ਰੱਖੋ, ਤਾਂ ਕਿ ਆਪਾਂ ਜਿਹੜੀ ਵੀ ਵਾਤਾਵਰਨ ਦੇ ਵਿੱਚ ਜਿਹੜੇ ਕੀਟਾਣੂ ਆਏ ਹੋਏ ਨੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਤੋਂ ਬਚ ਸਕੀਏ ਅਤੇ ਆਪਣੇ ਜਿਹੜੇ ਪਰਿਵਾਰ ਨੂੰ ਆ ਉਹਨੂੰ ਚੰਗੀ ਸਿਹਤ ਦੇ ਸਕੀਏ।
ਝੋਨੇ ਦੀ ਪਰਾਲੀ ਨੂੰ ਸਰਕਾਰ ਨੇ ਅੱਗ ਲਾਉਣ ਤੋਂ ਮਨ੍ਹਾ ਕੀਤਾ ਆ, ਇਸ ਲਈ ਅਸੀਂ ਝੋਨੇ ਦੀ ਪਰਾਲੀ ਨੂੰ ਸੁਪਰ ਸੀਡਰ ਨਾਲ ਜਾਂ ਲੱਦਵੇਂ ਹਲਾਂ ਨਾਲ ਜ਼ਮੀਨ ਦੇ ਵਿੱਚ ਹੀ ਰਹਿਣ ਦੇਈਦਾ ਆ, ਜਿਹਦੇ ਨਾਲ ਸਾਡੇ ਫਸਲ ਨੂੰ ਹੋਰ ਵੀ ਪੌਸ਼ਟਿਕ ਤੱਤ ਮਿਲਦਾ ਆ। ਅਤੇ ਕਣਕ ਦੀ ਕਣਕ ਦੇ ਤਾਂ ਅਸੀਂ ਤੂੜੀ ਬਣਾਈ ਜਾਂਦੀ ਆ ਅਤੇ ਜਿਹੜੀ ਉਹਦੀ ਨਾਲੀ ਆ ਉਹ ਵੀ ਅਸੀਂ ਖੱਤਿਆਂ ਵਿੱਚ ਯੂਜ਼ ਕਰ ਲਈਦੀ ਆ। ਜਦੋਂ ਆਪਾਂ ਇਹਨੂੰ ਸੁਪਰ ਸੀਡਰ ਜਾਂ ਰੋਟਾਵੀਟਰ ਨਾਲ ਵਾਹਿਆ ਜਾਂਦਾ ਆ ਤਾਂ ਰੋਟਾਵੀਟਰ ਦੇ ਨਾਲ ਇਹ ਵਿੱਚੇ ਵੱਢ ਹੋ ਜਾਂਦੀ ਆ ਅਤੇ ਇਹਦੀ ਕੋਈ ਇੰਨੀ ਦਿੱਕਤ ਨਹੀਂ ਆਉਂਦੀ ਹੈਗੀ ਵੀ ਆਪਾਂ ਨੂੰ ਅੱਗ ਲਾਉਣੀ। ਮੈਂ ਚਾਹੁੰਦੀ ਹਾਂ ਵੀ ਆਪਾਂ ਨੂੰ ਅੱਗ ਲਾਉਣੀ ਨਹੀਂ ਚਾਹੀਦੀ, ਜਿਹਦੇ ਨਾਲ ਆਪਣਾ ਪੰਜਾਬ ਦੂਸ਼ਿਤ ਹੋ ਰਿਹਾ ਆ। ਆਪਾਂ ਇਹਨਾਂ ਨੂੰ ਸੁੱਧ ਸ਼ੁੱਧ ਅਤੇ ਵਧੀਆ ਬੱਚਿਆਂ ਨੂੰ ਹਵਾ ਦੇਈਏ, ਗੰਦਗੀ ਵਾਲੀ ਹਵਾ ਨਾ ਦੇਈਏ। ਇਸ ਲਈ ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰੂੰਗੀ ਕਿ ਤੁਸੀਂ ਨਾਲੀ ਨੂੰ ਕਿਸੇ ਨੂੰ ਵੀ, ਚਾਹੇ ਝੋਨੇ ਦੀ ਹੋਵੇ ਚਾਹੇ ਕਣਕ ਦੀ ਹੋਵੇ, ਨਹੀਂ ਅੱਗ ਲਾਉਣੀ ਚਾਹੀਦੀ। ਇਹਦੇ ਨਾਲ ਆਪਣੇ ਐਕਸੀਡੈਂਟਾਂ ਦੇ ਵੀ ਖਤਰੇ ਹੋ ਰਹੇ ਆ। ਜਿੱਥੇ ਕਿਤੇ ਵੀ ਤੁਸੀਂ ਦੇਖਿਆ ਹੋਊਗਾ ਝੋਨੇ ਨੂੰ ਜਾਂ ਪਰਾਲੀ ਦੀ ਨੂੰ ਅੱਗ ਲਾਈ ਜਾਵੇ, ਉੱਥੇ ਆਟਾ ਐਕਸੀਡੈਂਟ ਹੋਣਗੇ।
ਕਿਉਂਕਿ ਮੂਹਰੇ ਧੂੰਆਂ ਆ ਜਾਂਦਾ ਆ, ਜਿਹਦੇ ਨਾਲ ਆਉਣ ਜਾਣ ਵਾਲੇ ਯਾਤਰੀ ਨੂੰ ਨਹੀਂ ਪਤਾ ਲੱਗਦਾ। ਇਸ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੇ ਝੋਨਾ ਹੋਵੇ ਜਾਂ ਕਣਕ ਹੋਵੇ, ਇਹਦੀ ਨਾਲੀ ਨੂੰ ਸਾੜੋ ਨਾ, ਉਲਟਾ ਇਹਨੂੰ ਵਿੱਚ ਵਾਹਵੋ, ਜਿਹਦੇ ਨਾਲ ਆਪਣੀ ਫਸਲ ਵੱਧ ਤੋਂ ਵੱਧ ਨਿਕਲਦੀ ਆ ਅਤੇ ਵੱਧ ਤੋਂ ਵੱਧ ਹੁੰਦੀ ਆ। ਦੁੱਧ ਅਸੀਂ ਸਰਕਾਰੀ ਡੈਰੀ ਪਾਉਂਦੇ ਹਾਂ, ਜਿਹਦੇ ਵਿੱਚ ਸਾਨੂੰ ਬਹੁਤ ਵਧੀਆ ਫੈਟ ਦੇ ਹਿਸਾਬ ਨਾਲ ਪੈਸੇ ਮਿਲਦੇ ਆ ਅਤੇ ਅਸੀਂ ਘਰ ਵਿੱਚ ਵੀ ਦੁੱਧ ਦਿੰਦੇ ਹਾਂ, ਪਰ ਘਰ ਵਿੱਚ ਦੁੱਧ ਉਹਨਾਂ ਨੂੰ ਆ ਜਿਹੜੇ ਬਹੁਤ ਗਰੀਬ ਬੰਦੇ ਆ, ਜਿਹੜੇ ਸੋਚਦੇ ਜੇ ਆਪਾਂ ਡੈਰੀ 'ਚ ਲੈਣ ਜਾਓ ਤਾਂ ਦੁੱਧ ਸੱਠ ਤੋਂ ਸੱਤਰ ਰੁਪਈਏ ਮਿਲਦਾ ਆ। ਅਸੀਂ ਘਰਦਿਆਂ ਨੂੰ ਪੰਜਾਹ ਰੁਪਏ ਦੁੱਧ ਦੇਈਦਾ ਕਿਉਂਕਿ ਉਹ ਗਰੀਬ ਆ। ਜਿੱਦਾਂ ਖੇਤੀ ਵਿੱਚ ਅਸੀਂ ਕਣਕ, ਮੱਕੀ ਜਾਂ ਝੋਨਾ, ਸਰ੍ਹੋਂ, ਇਹ ਸਾਡੇ ਵੱਧ ਜਿੰਨਾ ਅਸੀਂ ਘਰ 'ਚ ਰੱਖ ਸਕਦੇ ਹਾਂ, ਉਦੋਂ ਜਿਹੜਾ ਵੱਧ ਆ ਉਹ ਅਸੀਂ ਜਾ ਕੇ ਮੰਡੀ ਵਿੱਚ ਸੁੱਟ ਕੇ ਆਈਦੀ ਆ। ਮੰਡੀ ਵਿੱਚ ਵਧੀਆ ਸਾਨੂੰ ਰੇਟ ਮਿਲ ਜਾਂਦਾ, ਕੋਈ ਪੈਸਿਆਂ ਦੀ ਤੰਗੀ ਨਹੀਂ ਹੁੰਦੀ, ਸਿੱਧੇ ਬੈਂਕ 'ਚ ਪੈਸੇ ਪਾ ਦਿੰਦੇ ਆ। ਇਸ ਕਰਕੇ ਜਿੰਨੀ ਵੀ ਸਾਡੇ ਕੋਲ ਫਸਲ ਘਰ ਜੋਗੀ ਰੱਖਣੀ ਆ, ਬਾਕੀ ਅਸੀਂ ਮੰਡੀ ਵਿੱਚ ਸੁੱਟ ਜਾਂਦੀ ਆ। ਮੇਰਾ ਸਾਰੇ ਬੀਬੀਆਂ ਨੂੰ ਇਹੀ ਸੰਦੇਸ਼ ਆ ਵੀ ਤੁਸੀਂ ਘਰ ਵਿੱਚ ਬੈਠ ਕੇ ਕਿਸੇ ਨਾਲ ਗੱਲਾਂ ਕਰਨ ਤੋਂ ਬਜਾਏ, ਜੇ ਤੁਹਾਡਾ ਹਸਬੈਂਡ ਬਾਹਰ ਕੰਮ ਕਰ ਰਿਹਾ ਤਾਂ ਤੁਸੀਂ ਪੱਖੇ ਥੱਲੇ ਬਹਿ ਕੇ ਗੱਲਾਂ ਕਰਦੇ ਹੋ, ਉਹਦੇ ਨਾਲੋਂ ਆਪਣੇ ਹਸਬੈਂਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੋ ਅਤੇ ਉਹ ਕੰਮ ਉਹਨਾਂ ਦਾ ਛੇਤੀ ਨਿਬੜ ਸਕਦਾ ਆ ਅਤੇ ਉਹਨਾਂ ਨੂੰ ਵੀ ਪ੍ਰਾਊਡਫੁਲ ਹੋਊਗਾ ਕਿ ਮੇਰੇ ਘਰ ਵਾਲੀ ਜਾਂ ਮੇਰੇ ਬੱਚੇ ਨਾਲ ਰਲ ਕੇ ਕੰਮ ਕਰਾਉਣਗੇ। ਜੇ ਤੁਸੀਂ ਨਹੀਂ ਬੀਬੀਆਂ ਉੱਠ ਕੇ ਜਾਓਗੀਆਂ ਤਾਂ ਤੁਹਾਡੇ ਆਉਣ ਵਾਲੇ ਜਨ ਜੋ ਬੱਚੇ ਆ ਉਹ ਕਿੱਦਾਂ ਜਾਣਗੇ? ਉਹ ਵੀ ਤੁਹਾਡੇ ਵੱਲ ਦੇਖ ਕੇ ਅਗਾਂਹ ਪ੍ਰੇਰਿਤ ਹੋਣਗੇ ਅਤੇ ਉਹ ਜਾਣਗੇ। ਮੈਂ ਬੀਬੀਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਣੇ ਹਸਬੈਂਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹੀ ਕੰਮ ਕਰੋ ਅਤੇ ਜੇ ਇਹੀ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਲਿਆ ਸਕਦਾ ਆ।
ਸਾਲ ਦੋ ਹਜ਼ਾਰ ਵੀਹ ਵਿੱਚ ਅੱਛੀ ਪੰਦਰਾਂ ਸੌ ਨੌ ਵੈਰਾਈਟੀ ਦੀ ਪੈਦਾਵਾਰ ਕਰਨ ਉੱਪਰ ਸਟੇਟ ਲੈਵਲ ਦਾ ਕ੍ਰਿਸ਼ੀ ਕਰਮਨ ਅਵਾਰਡ ਵੀ ਮਿਲਿਆ, ਜੋ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੁਆਰਾ ਸਾਨੂੰ ਦਿੱਤਾ ਗਿਆ। ਤੇ ਉਹ ਵੀ ਇੱਕ ਮੇਰੇ ਡਿਪਾਰਟਮੈਂਟ ਔਰ ਕੇ ਵੀ ਕੇ ਵਾਲਿਆਂ ਨੇ ਜਦੋਂ ਸਾਨੂੰ ਰਿਕੋਗਨਾਈਜ਼ ਕੀਤਾ ਕਿ ਅਸੀਂ ਆਪਣੇ ਖੇਤਰ 'ਚ ਕੁਛ ਅੱਛਾ ਕਰ ਰਹੇ ਹਾਂ। ਤੇ ਇਹ ਹੈਗਾ ਕਿ ਤੁਸੀਂ ਕੁਛ ਵੀ ਕਰ ਰਹੇ ਹੋ ਤਾਂ ਸਰਕਾਰੀ ਜੋ ਵੀ ਤੁਹਾਡੇ ਆਸ-ਪਾਸ ਕੋਈ ਕੇ ਵੀ ਕੇ ਹੈ ਜਾਂ ਕੋਈ ਸਰ ਏ ਡੀ ਓ ਨੇ, ਉਹਨਾਂ ਨਾਲ ਜ਼ਰੂਰ ਸਾਨੂੰ ਮਿਲਣਾ ਚਾਹੀਦਾ, ਉਹਨਾਂ ਕੋਲੋਂ ਸਾਨੂੰ ਜ਼ਰੂਰ ਜਾਣਕਾਰੀ ਲੈਣੀ ਚਾਹੀਦੀ ਹੈ। ਜਿਸ ਤਰ੍ਹਾਂ ਮੈਂ ਆਪਣੀ ਜ਼ਮੀਨ ਵਿੱਚ ਪਾਣੀ ਵਾਸਤੇ ਵੀ ਮੈਂ ਪੋਰੇ ਪਾਏ, ਸੋਲਾਂ ਸੋਲਾਂ ਇੰਚੀ ਦੇ ਪੋਰੇ ਪਵਾ ਕੇ ਜਿਹੜਾ ਵਾਟਰ ਸਪਲਾਈ ਡਿਪਾਰਟਮੈਂਟ ਹੈ ਉਸ ਕੋਲੋਂ ਵੀ ਸਬਸਿਡੀ ਪ੍ਰਾਪਤ ਕੀਤੀ, ਤੇ ਜਿਸ ਨਾਲ ਕਿ ਮੇਰੀ ਜ਼ਮੀਨ ਵਿੱਚ ਹੁਣ ਆਪਸ 'ਚ ਲਿੰਕ ਹੋਣ ਕਰਕੇ ਕਿ ਇੱਕ ਵਾਰੀ ਇੱਕ ਮੋਟਰ ਨੂੰ ਛੱਡ ਲਓ ਤੇ ਦੋ ਤਿੰਨ ਘੰਟੇ 'ਚ ਕਿੱਲਾ ਭਰ ਜਾਂਦਾ। ਮੀਨਸ ਮਤਲਬ ਮੇਰੀ ਜਿਹੜੀ ਸ਼ੁਰੂਆਤ ਤੋਂ ਹੀ ਦੋ ਤਿੰਨ ਚੀਜ਼ਾਂ ਵੱਲ ਬੜਾ ਧਿਆਨ ਸੀ, ਇੱਕ ਪਾਣੀ ਤੇ ਇੱਕ ਮਿੱਟੀ ਦਾ ਜਿਹੜਾ ਲੈਵਲ ਹੈ ਕਿ ਕਿੰਨਾ ਕੁ ਜਿਹੜਾ ਮਿੱਟੀ ਦੀ ਜਿਹੜੀ ਪਰਖ ਹੈ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਹ ਵਧੀਆ ਤੋਂ ਵਧੀਆ ਹੋਣੀ ਚਾਹੀਦੀ ਹੈ। ਸੋ ਉਹਦੇ ਉੱਤੇ ਵੀ ਕਾਫੀ ਟਾਈਮ ਟੂ ਟਾਈਮ ਕੰਮ ਕੀਤਾ। ਜਿਸ ਤਰ੍ਹਾਂ ਦੂਸਰੇ ਜਗ੍ਹਾ ਦੀ ਲਿਆ ਕੇ ਮਿੱਟੀ ਵੀ ਪਾਈ, ਜਿਸ ਤਰ੍ਹਾਂ ਕਹਿੰਦੇ ਇੱਕ ਖੇਤ ਦੀ ਦੂਜੇ ਖੇਤ 'ਚ ਟਰਾਂਸਫਰ ਕਰ ਲਓ, ਜਾਂ ਰੂੜੀ ਵੀ ਪਾਈ ਬਹੁਤ ਤਿੰਨ ਚਾਰ ਸਾਲ ਲਗਾਤਾਰ, ਫਿਰ ਟਿੰਜਣ ਬੀਜਿਆ। ਇਸ ਤਰ੍ਹਾਂ ਕਰਕੇ ਹਰ ਸਾਲ ਮਤਲਬ ਤੁਹਾਨੂੰ ਖੇਤ ਤਿਆਰ ਕਰਨਾ ਪੈਂਦਾ ਹੈ। ਔਰ ਜਿਹੜਾ ਪਾਣੀ ਹੈ ਉਹਦਾ ਵੀ ਇੱਕ ਨੰਬਰ ਹੋਣਾ ਚਾਹੀਦਾ, ਉਹਦਾ ਪੀ ਐਚ ਲੈਵਲ ਸਾਨੂੰ ਟਾਈਮ ਟੂ ਟਾਈਮ ਚੈੱਕ ਕਰਦੇ ਰਹਿਣਾ ਚਾਹੀਦਾ। ਇਹ ਸਭ ਚੀਜ਼ਾਂ ਜਿਹੜੀਆਂ ਵਾ ਖੇਤੀ ਦੇ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੀਆਂ ਨੇ। ਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰਾ ਇਸ ਮਹਿਕਮੇ ਨਾਲ ਜੁੜਨ ਕਰਕੇ ਮੈਨੂੰ ਪਤਾ ਲੱਗਿਆ ਕਿ ਸਰਕਾਰ ਜਿਹੜੀ ਉਹ ਅਠਾਰਾਂ ਮਹਿਕਮੇ ਇਹ ਇਹ ਚੱਲਦੇ ਪਏ ਇਸ ਸਮੇਂ। ਪਾਣੀ ਦਾ ਵਿਭਾਗ ਵੱਖਰਾ ਹੈ, ਫਿਰ ਤੁਸੀਂ ਹਾਰਟੀਕਲਚਰ ਦਾ ਵੱਖਰਾ ਹੈ, ਅਗਰ ਤੁਸੀਂ ਗੰਨੇ ਦੀ ਕਾਸ਼ਤ ਕਰਨੀ ਹੈ ਉਹਦੇ ਬਾਰੇ ਵੱਖਰੀ ਜਾਣਕਾਰੀ, ਮਤਲਬ ਹਰ ਤਰ੍ਹਾਂ ਦੀ ਤੁਸੀਂ ਅਗਰ ਜਾਣਕਾਰੀ ਲੈਣੀ ਆ, ਅਗਰ ਅਗਾਂਹ ਵਧਣਾ ਹੈ ਤੇ ਤੁਸੀਂ ਡਿਪਾਰਟਮੈਂਟਸ ਨਾਲ ਸੰਪਰਕ ਕਰ ਸਕਦੇ ਹੋ। ਪ੍ਰਮੁੱਖ ਤੌਰ ਤੇ ਜਿਹੜਾ ਮੈਂ ਦੇਖਿਆ ਹੈ, ਲੋਕੀ ਜਿਹੜੇ ਲੋੜ ਨਾਲੋਂ ਵੱਧ ਖਾਦਾਂ ਪਾਉਂਦੇ ਨੇ, ਉਹ ਨਹੀਂ ਪਾਉਣੀਆਂ ਚਾਹੀਦੀਆਂ। ਔਰ ਹੌਲੀ ਹੌਲੀ ਮੈਂ ਆਪਣੀ ਜਿਹੜੀ ਖੇਤੀ ਆ ਉਹ ਸਿਮਟ ਕੇ ਜਿਹੜੀਆਂ ਖਾਦਾਂ ਦਵਾਈਆਂ ਵਾ ਉਹਨੂੰ ਘੱਟ ਕਰਦਿਆਂ ਹੋਇਆਂ ਬਿਲਕੁਲ ਹੀ ਜਿਹੜਾ ਔਰਗੈਨਿਕ ਕਰਨਾ, ਉਹਦੇ ਵਾਸਤੇ ਤੇ ਥੋੜ੍ਹਾ ਜਿਹਾ ਹਾਲੇ ਟਾਈਮ ਲੱਗੇਗਾ, ਕਿਉਂਕਿ ਔਰਗੈਨਿਕ ਬਣਾਉਣ ਲਈ ਆਪਣੇ ਖੇਤ ਨੂੰ ਤੁਹਾਨੂੰ ਉਹਨੂੰ ਟਾਈਮ ਦੇਣਾ ਪਏਗਾ ਖੇਤ ਨੂੰ, ਕਿਉਂਕਿ ਉਹਦੇ 'ਚ ਆਲਰੇਡੀ ਇੰਨੀ ਜ਼ਿਆਦੀਆਂ ਅਸੀਂ ਦਵਾਈਆਂ ਤੇ ਪਾ ਚੁੱਕੇ ਹਾਂ। ਹੁਣ ਜਿਹੜਾ ਮੇਰਾ ਅੱਗੇ ਫੋਕਸ ਹੈਗਾ ਉਹ ਆਪਣੀ ਜ਼ਮੀਨ ਉੱਪਰ ਔਰਗੈਨਿਕ ਖੇਤੀ ਕਰਨ ਦਾ ਹੈ, ਕਿ ਆਪਣੀ ਖੇਤੀ ਵਿੱਚ ਜਿਹੜਾ ਵਾ ਉਹ ਅੱਗੇ ਹੋਰ ਇਹਦੇ ਉੱਤੇ ਕੰਮ ਕਰਨਾ।